ਹੁਣ ਆ ਇਹਦੇ ਵੱਲ ਧਿਆਨ ਮਾਰੋ ਤੁਸੀਂ ਕਿ ਆਹ ਤਿੰਨ ਬੱਚੇ ਲੈ ਕੇ ਜੋ ਲਾਈਟਾਂ ਦੇ ਸੈਂਟਰ ਵਿੱਚ ਬੈਠਾ, ਪਹਿਲੇ ਇਹਦੇ ਵੱਲ ਧਿਆਨ ਮਾਰੋ ਤੁਸੀਂ, ਫਿਰ ਤੁਹਾਨੂੰ ਇਹਦੀ ਹਕੀਕਤ ਦੱਸਦੇ ਹਾਂ, ਇਹਦੀ ਕਾਰਗੁਜ਼ਾਰੀ ਦੱਸਦੇ ਹਾਂ ਕਿ ਇਹ ਕਰ ਕੀ ਰਿਹਾ। ਤਾਂ ਇਹਦੇ ਬਾਰੇ ਇਹ ਤੁਹਾਨੂੰ ਕਲੀਅਰ ਕਰਵਾ ਦਈਏ ਕਿ ਇਹ ਜੋ ਤਿੰਨ ਬੱਚੇ ਲੈ ਕੇ ਰੈੱਡ ਲਾਈਟਾਂ ਦੇ ਚੌਂਕ ਵਿੱਚ ਸਾਈਡ ਤੇ ਬੈਠਾ ਹੈ, ਜਿਵੇਂ ਫੁੱਟਪਾਥ ਹੈ, ਫੁੱਟਪਾਥ ਦੇ ਅੰਦਰ ਬਾਹਰ ਬੈਠਾ ਹੈ, ਔਰ ਛੋਟੇ ਛੋਟੇ ਤਿੰਨ ਬੱਚੇ ਆ। ਜੇ ਇਹਨਾਂ ਬੱਚਿਆਂ ਦੀ ਏਜ ਦੀ ਗੱਲ ਕਰਦੇ ਆ ਤਾਂ 3 ਤੇ 4 ਸਾਲ ਦੇ ਬੱਚੇ ਆ ਤਿੰਨੋਂ ਹੀ। ਤੇ ਇੱਕ ਬੱਚਾ ਇਹਦੀ ਘਰ ਵਾਲੀ ਨੇ ਚੱਕਿਆ ਹੋਇਆ, ਉਹ ਪਿਛਲੀਆਂ ਗੱਡੀਆਂ ਵੱਲ ਗਈ ਆ। ਜਦ ਉਹ ਸਾਡੇ ਕੋਲ ਪਹੁੰਚੀ ਆ ਤਾਂ ਜਦ ਅਸੀਂ ਕੈਮਰਾ ਸਟਾਰਟ ਨਹੀਂ ਸੀ ਕਰਿਆ ਤਾਂ ਉਹ ਇੱਥੋਂ ਪਿਛਲੀਆਂ ਗੱਡੀਆਂ ਵੱਲ ਚਲੀ ਗਈ ਆ। ਹੁਣ ਪਿਛਲੀਆਂ ਗੱਡੀਆਂ ਵੱਲ ਗਈ ਆ ਤਾਂ ਇੱਕ ਬੱਚਾ ਉਸ ਦੇ ਕੋਲ ਹੈ, ਤਿੰਨ ਬੱਚੇ ਇਸ ਦੇ ਕੋਲ ਆ, ਇਹ ਲੈ ਕੇ ਬੈਠਾ ਹੈ। ਤੇ ਇਹ ਵੀ ਬੱਚੇ ਜਿਹੜੇ ਆ 2.5, 3 ਸਾਲ, 4 ਸਾਲ ਦੀ ਏਜ ਦੇ ਵਿੱਚ ਵਿੱਚ ਨੇ। ਔਰ ਸਮਾਂ ਜੇ ਗੱਲ ਕਰੀਏ ਰਾਤ ਦਾ ਤਾਂ 7:15 ਹੋ ਗਏ ਆ, 7:15 ਵਜੇ ਦਾ ਸਮਾਂ ਹੈ। ਔਰ ਇਹ ਰਾਂਝੇ ਦੇ ਕੰਨਾਂ ਵਿੱਚ ਮੁੰਦਰੀਆਂ ਪਾਈਆਂ ਹੋਈਆਂ, ਕੰਨਾਂ 'ਚ ਮੁਰਕੀਆਂ ਨਾ ਹੁੰਦੀਆਂ, ਉਹ ਪਾਈਆਂ ਨੇ। ਤੇ ਇਹ ਰਾਂਝਾ ਇੱਥੇ ਬੈਠਾ ਹੈ ਤੇ ਕੁਰਕਰਿਆਂ ਦੇ ਪੈਕਟ ਲਏ ਆ ਤੇ ਬੱਚੇ ਵੀ ਖਾ ਰਿਹਾ ਤੇ ਆਪ ਵੀ ਖਾ ਰਿਹਾ। ਹੁਣ ਇਹਦੇ ਵਿੱਚ ਇਹ ਸਵਾਲ ਆਉਂਦਾ ਹੈ ਕਿ ਇਹ ਰੈੱਡ ਲਾਈਟਾਂ ਉੱਤੇ ਪਹਿਲਾਂ ਤਾਂ ਸਵਾਲ ਆਉਂਦਾ ਸੀਗਾ ਕਿ ਇਹ ਜਨਾਨੀਆਂ ਕਹਿ ਦਿੰਦੀਆਂ ਸੀ ਕਿ ਸਾਡਾ ਘਰ ਵਾਲਾ ਮਰ ਚੁੱਕਾ ਹੈ ਔਰ ਇਹ ਬੱਚੇ ਆ ਛੋਟੇ ਛੋਟੇ ਤੇ ਇਹਨਾਂ ਨੂੰ ਪਾਲਣ ਵਾਸਤੇ ਮੈਂ ਭੀਖ ਮੰਗ ਰਹੀ ਹਾਂ। ਹੁਣ ਇਹ ਤੁਹਾਨੂੰ ਦੱਸ ਦਈਏ ਕਿ ਆਹ ਜੋ ਤਿੰਨ ਬੱਚੇ ਲੈ ਕੇ ਸੈਂਟਰ ਵਿੱਚ ਬੈਠਾ ਹੈ, ਕੀ ਦੁਨੀਆ ਦੇ ਉੱਤੇ ਕਾਰੋਬਾਰ ਹੈ ਨਹੀਂ, ਦੁਨੀਆ ਦੇ ਉੱਤੇ ਕੰਮ ਹੈ ਨਹੀਂ? ਤੇ ਕੰਨਾਂ 'ਚ ਇਹਦੇ ਮੁਰਕੀਆਂ ਪਾਈਆਂ ਹੋਈਆਂ ਔਰ ਆਪ ਇਹ ਬੱਚੇ ਲੈ ਕੇ ਉੱਥੇ ਬੈਠਾ ਤੇ ਉਸਨੇ ਇੱਕ ਬੱਚਾ ਚੁੱਕਿਆ ਤੇ ਉਹ ਕਦੀ ਇੱਕ ਗੱਡੀ ਵੱਲ ਤੇ ਕਦੀ ਦੂਸਰੀ ਗੱਡੀ ਵੱਲ। ਤਾਂ ਹੁਣ ਇਹ ਤਸਵੀਰਾਂ ਦੀ ਤੁਹਾਡੇ ਨਾਲ ਗੱਲ ਕਰ ਦਈਏ ਕਿ ਕਿੱਥੋਂ ਦੀਆਂ। ਹੁਣ ਇਹ ਤਸਵੀਰਾਂ ਨੇ ਮੋਹਾਲੀ ਦੀਆਂ। ਜਦੋਂ ਤੁਸੀਂ ਮੋਹਾਲੀ ਦੀਆਂ 3-5 ਦੀਆਂ ਲਾਈਟਾਂ ਲੰਘਦੇ ਹੋ ਤਾਂ ਅੱਗੇ ਵਾਲੀਆਂ ਲਾਈਟਾਂ ਜਿਹੜੀਆਂ, ਉਸ ਦੇ ਉੱਤੇ ਇਹ ਬੈਠਾ ਹੋਇਆ। ਹੁਣ ਇਹ ਲਾਈਟਾਂ ਦੇ ਉੱਤੇ ਬੈਠ ਕੇ, ਇਹ ਰਾਤ 7:15 ਦਾ ਸਮਾਂ ਹੈ ਔਰ ਜਗ੍ਹਾ ਹੇਠਾਂ ਸਾਰੀ ਕੱਚੀ ਹੈ, ਬਿਲਕੁਲ ਮਿੱਟੀ ਹੈ ਜਿਸ ਦੇ ਵਿੱਚ ਬੈਠਾ ਹੋਇਆ ਔਰ ਕੁਰਕਰਿਆਂ ਦੇ ਪੈਕਟ ਫੜੇ ਹੋਏ ਆ ਤੇ ਖੁਦ ਵੀ ਖਾ ਰਿਹਾ ਤੇ ਬੱਚੇ ਵੀ ਖਾ ਰਹੇ ਆ। ਤੇ ਆਪ ਇਹ ਜੋ ਇਹਦੀ ਘਰ ਵਾਲੀ ਹੈ, ਉਹ ਗੱਡੀਆਂ ਵਿੱਚ ਜਾ ਕੇ ਕੋਲ ਗੱਡੀਆਂ ਦੇ ਹੱਥ ਕਰ ਰਹੀ ਹੈ ਕਿ ਭੀਖ ਦੇ ਦਿਓ। ਹੁਣ ਗੱਡੀ ਵਾਲੇ ਨੂੰ ਕੀ ਪਤਾ ਕਿ ਇਹਦਾ ਘਰ ਵਾਲਾ ਉਹ ਬੈਠਾ ਆ, ਇੱਥੇ ਬੈਠਾ ਵਾ। ਤਾਂ ਇਹ ਇਸੇ ਤਰ੍ਹਾਂ ਹੀ ਸਰਕਲ ਹੈ ਜਿਹੜਾ ਇਹ ਚੱਲਦਾ ਰਹਿਣਾ। ਪੰਜਾਬ ਦੇ ਵਿੱਚ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ DNA test ਕੀਤੇ ਜਾਣਗੇ। ਹੁਣ ਹੋ ਗਏ DNA test? ਖਤਮ ਹੋ ਗਈਆਂ ਰਿਪੋਰਟਾਂ? ਹੁਣ ਕੋਈ ਰਿਪੋਰਟਾਂ ਰਹਿ ਤਾਂ ਨਹੀਂ ਗਈਆਂ ਬਾਕੀ? ਹੁਣ ਇਹ ਚਾਰ ਬੱਚੇ ਇਹਨਾਂ ਦੇ ਕੋਲ ਇਸ ਵੇਲੇ ਮੌਕੇ ਤੇ ਪ੍ਰੈਜ਼ੈਂਟ ਹੈ ਔਰ ਇਸ ਵੇਲੇ ਤੁਹਾਨੂੰ ਦੱਸ ਦਈਏ ਕਿ ਅਸੀਂ ਮੋਹਾਲੀ ਦੇ ਵਿੱਚ ਇਹ ਤਸਵੀਰਾਂ ਵੇਖ ਰਹੇ ਹਾਂ। ਚੰਡੀਗੜ੍ਹ ਦੀਆਂ ਲਾਈਟਾਂ ਦੇ ਉੱਤੇ ਕਿਉਂ ਨਹੀਂ ਮਿਲਦੇ? ਚੰਡੀਗੜ੍ਹ ਤੇ ਮੋਹਾਲੀ ਨੇ ਕੀ ਵੰਡਿਆ?
ਚੰਡੀਗੜ੍ਹ ਦੇ ਵਿੱਚ ਤਾਂ ਨਹੀਂ ਮਿਲਦੇ ਕਿ ਉੱਥੇ ਕਾਨੂੰਨ ਬਿਲਕੁਲ ਪ੍ਰੋਪਰ ਹੈ, ਉੱਥੇ ਕਾਨੂੰਨ ਬਿਲਕੁਲ ਸਖਤ ਹੈ। ਹਰ ਬੰਦਾ ਜੋ ਵੀ ਡਿਊਟੀ ਕਰਦਾ, ਕੋਈ ਵੀ ਸਰਕਾਰੀ ਮੁਲਾਜ਼ਮ ਹੈ, ਉਹ ਆਪਣੀ ਡਿਊਟੀ ਬਹੁਤ ਇਮਾਨਦਾਰੀ ਨਾਲ ਕਰਦਾ ਚੰਡੀਗੜ੍ਹ ਦੀ। ਜੇ ਅਸੀਂ ਚੰਡੀਗੜ੍ਹ ਦੀ ਗੱਲ ਕਰਦੇ ਹਾਂ, ਕੁਝ ਦੋ ਚਾਰ ਹੋਣਗੇ ਜਿਹੜੇ ਇਸ ਤਰ੍ਹਾਂ ਕੁਝ ਉਧਰ ਉਧਰ ਕਰਕੇ ਕੋਈ ਪੈਸਾ ਵੀ ਕਮਾਉਂਦੇ ਹੋਣਗੇ ਤੇ ਕੁਝ ਬੇਫਿਕਰ ਵੀ ਰਹਿੰਦੇ ਆ, ਲੇਕਿਨ ਚੰਡੀਗੜ੍ਹ ਦਾ ਜੋ ਮੁਲਾਜ਼ਮ ਹੈ, ਚਾਹੇ ਉਹ ਪੁਲਿਸ ਵਾਲਾ, ਚਾਹੇ ਉਹ ਸਿਵਲ ਡਿਪਾਰਟਮੈਂਟ ਦਾ, ਉਹ ਆਪਣੀ ਡਿਊਟੀ ਨੂੰ ਆਪਣੇ ਤਰੀਕੇ ਨਾਲ ਕਰਦਾ। ਰੂਲ ਰੈਗੂਲੇਸ਼ਨ ਇੱਕ ਰਹਿੰਦਾ ਬਸ, ਉਹਦੇ ਉੱਤੋਂ ਟਸ ਤੇ ਮਸ ਨਹੀਂ ਹੋ ਰਿਹਾ। ਤੇ ਜੇ ਅਸੀਂ ਐਮਐਲਏ ਤੇ ਮੰਤਰੀਆਂ ਦੀ ਗੱਲ ਕਰਦੇ ਹਾਂ, ਉਹਦੇ ਨਾਲੋਂ ਤਾਂ ਯੂਨੀਅਨ ਟੈਰੀਟਰੀ ਚੰਗੀ ਹੈ, ਚੰਡੀਗੜ੍ਹ ਦਾ ਇਹ ਮਾਹੌਲ ਚੰਗਾ ਏ। ਅਸੀਂ ਕੀ ਕਰਨੇ ਐਮਐਲਏ ਤੇ ਮੰਤਰੀ ਕਿ ਅੱਜ ਪ੍ਰਚਾਰ ਕੁਝ ਕਰ ਦਿੱਤਾ, ਕੱਲ੍ਹ ਉਹਦੇ ਉੱਤੇ ਅਮਲ ਹੀ ਕੋਈ ਨਹੀਂ। ਕੱਲ੍ਹ ਅਸੀਂ ਉੱਠ ਕੇ ਨਵਾਂ ਪ੍ਰਚਾਰ ਕਰ ਦੇਣਾ, ਪਿਛਲਾ ਖਤਮ। ਉਹਦਾ ਕੀ ਬੈਨੀਫਿਟ ਆ ਸਾਨੂੰ? ਬੈਨੀਫਿਟ ਕੀ ਹੋ ਰਹੇ ਆ ਐਮਐਲਏਆਂ ਦੇ, ਮੰਤਰੀਆਂ ਦੇ, ਇਹ ਮੁੱਖ ਮੰਤਰੀਆਂ ਦੇ, ਇਹਨਾਂ ਦੇ ਸਾਨੂੰ ਬੈਨੀਫਿਟ ਕੀ ਹੋ ਰਹੇ ਆ? ਇਹਦੇ ਬਾਰੇ ਜੋ ਤੁਸੀਂ ਬੈਨੀਫਿਟ ਲੱਭ ਰਹੇ ਹੋ, ਉਹ ਦੱਸੋ ਕੀ ਹੈ? ਚੰਡੀਗੜ੍ਹ 'ਚ ਕੀ ਨਹੀਂ ਬਣ ਰਿਹਾ? ਹਰ ਚੀਜ਼ ਬਣ ਰਹੀ ਹੈ, ਪ੍ਰੋਪਰ ਮਾਰਕੀਟਾਂ ਬਣ ਰਹੀਆਂ, ਪ੍ਰੋਪਰ ਜੇ ਕਿਸੇ ਨੇ ਕਬਜ਼ੇ ਕੀਤੇ ਆ, ਉਹ ਛੁਡਾਏ ਜਾ ਰਹੇ ਆ। ਹਰ ਇੱਕ ਚੀਜ਼ ਨੂੰ ਜਿਹੜਾ ਉਹ ਬਿਲਕੁਲ ਰੈਨੋਵੇਟ ਕੀਤਾ ਜਾਂਦਾ। ਚੰਡੀਗੜ੍ਹ 'ਚ ਬਹੁਤ ਕਾਨੂੰਨ ਵਧੀਆ। ਤਾਂ ਹੁਣ ਇਹ ਤਸਵੀਰਾਂ ਮੋਹਾਲੀ ਦੀਆਂ, ਔਰ ਦੱਸ ਦਈਏ ਕਿ ਚੰਡੀਗੜ੍ਹ ਤੇ ਮੋਹਾਲੀ ਦੀ ਇਹ ਲਾਈਟ ਦਾ ਫਰਕ ਕਿੰਨਾ, ਸਿਰਫ ਅੱਧਾ ਕਿਲੋਮੀਟਰ ਦਾ। ਅੱਧੇ ਕਿਲੋਮੀਟਰ ਬਾਅਦ ਚੰਡੀਗੜ੍ਹ। 50 ਕਿਲੋਮੀਟਰ ਨਹੀਂ ਅਸੀਂ ਕਹਿ ਰਹੇ ਕਿ 50 ਕਿਲੋਮੀਟਰ ਜਾਂ 20 ਕਿਲੋਮੀਟਰ ਜਾ ਕੇ ਤੇ ਬੋਲੀ ਵੀ ਬਦਲ ਜਾਂਦੀ ਹੈ, ਏਰੀਆ ਬਦਲ ਜਾਂਦਾ। ਅੱਧਾ ਕਿਲੋਮੀਟਰ ਕੀ ਹੁੰਦਾ ਕਿ ਇੱਕ ਲਾਈਟ ਤੋਂ ਦੂਸਰੀ ਲਾਈਟ, ਜੋ ਅਗਲੀ ਲਾਈਟ ਆਉਣੀ ਹੈ ਉਸ ਦੇ ਉੱਤੇ ਚੰਡੀਗੜ੍ਹ। ਤਾਂ ਹੁਣ ਇਹਦੇ ਵਿੱਚ ਤੁਸੀਂ ਫਰਕ ਵੇਖੋ ਕਿ ਇੱਥੇ ਪ੍ਰਸ਼ਾਸਨ ਕੀ ਕਰ ਰਿਹਾ। ਹੁਣ ਬਾਲ ਵਿਭਾਗ ਵਾਲੇ ਵੀ ਉਦੋਂ ਕਹਿੰਦੇ ਸੀ ਕਿ ਅਸੀਂ ਸਖਤ ਹੋ ਗਏ ਹਾਂ, ਮੋਹਾਲੀ ਦੀਆਂ ਹੀ ਖਬਰਾਂ ਵਾਇਰਲ ਹੋਈਆਂ ਸੀ। ਤੇ ਅਸੀਂ ਇਹ ਕਹਿ ਰਹੇ ਹਾਂ ਕਿ ਅਸੀਂ ਤਿੰਨ ਚਾਰ ਖਬਰਾਂ ਇਹਨਾਂ ਨੂੰ ਚਲਾ ਕੇ ਦੱਸ ਚੁੱਕੇ ਹਾਂ, ਲੇਕਿਨ ਅਜੇ ਕੁਝ ਨਹੀਂ ਹੋਇਆ। ਹੁਣ ਵੇਖਦੇ ਹਾਂ ਅੱਗੇ ਹੁੰਦਾ ਜਾਂ ਨਹੀਂ ਹੁੰਦਾ, ਲੇਕਿਨ ਇਹ ਤੁਹਾਨੂੰ ਦੱਸ ਦਈਏ ਕਿ ਇੱਕ ਵਾਰ ਜੇ ਡੀਐਨਏ ਦੀਆਂ ਰਿਪੋਰਟਾਂ ਦੇ ਮੁਤਾਬਕ ਕੰਮ ਚੱਲਿਆ ਤਾਂ ਉਹਨੂੰ ਧਿਆਨ ਦਿਓ ਕਿ ਡੀਐਨਏ ਰਿਪੋਰਟਾਂ ਕੀ ਕਹਿੰਦੀਆਂ। ਉਹ ਤੁਹਾਡੀਆਂ ਮੁੱਕ ਗਈਆਂ, ਉਹ ਕਲੀਅਰ ਹੋ ਗਈਆਂ। ਹੜ੍ਹ ਆਏ ਸੀ, ਉਹ ਕੁਦਰਤੀ ਕਰੋਪੀ ਆ, ਉਹ ਹੜ੍ਹ ਆ ਗਏ, ਉਧਰ ਉਧਰ ਚਲਿਆ ਗਿਆ, ਪਰ ਲੇਕਿਨ ਮੋਹਾਲੀ ਵਾਲੇ ਤਾਂ ਨਹੀਂ ਉੱਥੇ ਚਲੇ ਗਏ ਹੜ੍ਹਾਂ ਦੇ ਵਿੱਚ। ਮੋਹਾਲੀ ਦਾ ਪ੍ਰਸ਼ਾਸਨ ਤੇ ਮੋਹਾਲੀ 'ਚ ਹੀ ਬੈਠਾ ਹੈ। ਔਰ ਆਹ ਤਸਵੀਰਾਂ ਤੁਸੀਂ ਵੇਖੋ, ਤਸਵੀਰਾਂ ਕੀ ਕਹਿੰਦੀਆਂ। ਔਰ ਇਸ ਦੇ ਵਿੱਚ ਇਹ ਦੱਸ ਦਈਏ ਕਿ ਇਹ ਜੋ ਰਾਂਝਾ ਕੰਨਾਂ 'ਚ ਮੁਰਕੀਆਂ ਜਿਸ ਨੇ ਪਾਈਆਂ ਹੋਈਆਂ ਤੇ ਇੱਥੇ ਬਹਿ ਕੇ ਕੁਰਕੁਰੇ ਖਾ ਰਿਹਾ, ਤਿੰਨ ਬੱਚੇ ਇਹਦੇ ਕੋਲ ਹੈ ਤੇ ਇੱਕ ਇਹਦੀ ਘਰ ਵਾਲੀ ਚੁੱਕ ਕੇ ਤੇ ਪਿਛਲੀਆਂ ਗੱਡੀਆਂ ਨੂੰ, ਤੀਸਰੀਆਂ ਨੂੰ ਜਾ ਕੇ ਹੱਥ ਮਾਰ ਰਹੀ ਹੈ। ਹੁਣ ਇਹਦੇ ਬਾਰੇ ਤੁਸੀਂ ਕਹਿਣਾ ਕੀ ਚਾਹੁੰਦੇ ਹੋ ਕਿ ਵਾਕਈ ਇਹਨਾਂ ਦੀਆਂ ਚਲਾਈਆਂ ਹੋਈਆਂ ਸਕੀਮਾਂ ਪ੍ਰੋਪਰ ਚੱਲਣਗੀਆਂ ਜਾਂ ਇਦਾਂ ਹੀ ਰਹਿਣਗੀਆਂ? ਇੱਕ ਚਲਾਈ ਦੂਜੀ ਫੜ ਲਈ, ਇੱਕ ਛੱਡ ਦਿੱਤੀ ਉਹ ਫੜ ਲਈ, ਬਸ ਇਸ ਤਰ੍ਹਾਂ। ਇਹਦੇ ਬਾਰੇ ਤੁਸੀਂ ਕਮੈਂਟ ਜ਼ਰੂਰ ਕਰੋ ਔਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।